ਜਾਣੋ ਗੁਰਦੁਆਰਾ ਕੋਠੜੀ ਸਾਹਿਬ ਦਾ ਇਤਿਹਾਸ।
ਜਦੋਂ ਮਹਾਰਾਜ 13 13 ਤੋਲ ਕੇ ਅਨੇਕਾਂ ਗਰੀਬਾਂ ਲੋੜਵੰਦਾਂ ਨੇ ਝੋਲੀਆਂ ਭਰੀਆਂ, ਤਾਂ ਕੁਝ ਈਰਖਾਲੂ ਲੋਕਾਂ ਵੱਲੋਂ ਮਹਾਰਾਜ ਸ਼ਿਕਾਇਤ ਨਵਾਬ ਦੌਲਤ ਖਾਨ ਪਾਸ ਕੀਤੀ ਗਈ। ਜੋ ਹਿਸਾਬ ਕਿਤਾਬ ਕੀਤਾ ਗਿਆ ਤੇ ਮਹਾਰਾਜ ਦਾ ਪਹਿਲੀ ਵਾਰ 135 ਰੁਪਏ ਵੱਧ ਨਿਕਲੇ।
ਇੱਥੇ ਈਰਖਾਲੂ ਲੋਕਾਂ ਦੀ ਸ਼ਿਕਾਇਤ ਮਗਰੋਂ ਸਤਿਗੁਰ ਨਾਨਕ ਨੂੰ ਨਜ਼ਰਬੰਦ ਕਰ ਉਹਨਾਂ ਤੋਂ ਲਿਆ ਗਿਆ ਸੀ ਹਿਸਾਬ।
ਇੱਥੇ ਗੁਰੂ ਨਾਨਕ ਸਾਹਿਬ ਦੇ ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਇੱਥੇ ਸੁਲਤਾਨਪੁਰ ਲਿਆਂਦਾ ਤੇ ਮੋਦੀ ਖਾਨੇ ਦੇ ਵਿੱਚ ਉਹਨਾਂ ਨੂੰ ਮੋਦੀ ਦੀ ਨੌਕਰੀ ਮਿਲੀ ਤੇ ਉਹਨਾਂ ਨੇ 13 13 ਤੋਲ ਕੇ ਜਦੋਂ ਮਹਾਰਾਜ ਨਾਲ ਲਿਵ ਲੱਗ ਜਾਂਦੀ ਸੀ, ਉਦੋਂ ਉਹਨਾਂ ਨੇ 13 13 13 13 ਕਰਦੇ ਰਹੇ।
ਹਿਸਾਬ ਮਗਰੋਂ ਨਿਕਲਿਆ ਸੀ ਵਾਧਾ।
ਉਸ ਵਕਤ ਦੇ ਨਵਾਬ ਨੇ, ਦੌਲਤ ਖਾਨ ਨੇ ਇੱਥੇ ਹਿਸਾਬ ਕਿਤਾਬ ਗੁਰੂ ਸਾਹਿਬ ਨੂੰ ਬੰਦ ਕੋਠੜੀ 'ਚ ਕਰਕੇ ਹਿਸਾਬ ਕਿਤਾਬ ਉੱਥੇ ਚੈੱਕ ਕਰਾਇਆ ਸੀਗਾ ਗੁਰਦੁਆਰਾ ਹੱਟ ਸਾਹਿਬ। ਤੇ ਉੱਥੇ ਵੱਟੇ ਵੀ ਪਏ ਆ ਮਹਾਰਾਜ ਦੇ, ਜਿਹਨਾਂ ਨਾਲ ਉਹ ਤੋਲਦੇ ਹੁੰਦੇ ਸੀ। ਤੇ ਉਹ ਜਦੋਂ ਹਿਸਾਬ ਕਿਤਾਬ ਕੀਤਾ ਸਾਰਾ, ਉਹ ਵਾਧਾ ਨਿਕਲਿਆ।
ਦੌਲਤ ਖਾਨ ਲੋਧੀ ਨੂੰ ਹੋਣਾ ਪਿਆ ਸੀ ਸ਼ਰਮਿੰਦਾ।
ਕਈਆਂ ਦੇ ਘਰਾਂ ਦੇ ਵਿੱਚ ਕੋਈ ਬੱਚਿਆਂ ਦੀ ਜਾਂ ਹੋਰ ਕਿਸੇ ਕਿਸਮ ਦੀ ਵੀ ਕੋਈ ਆਸ਼ਾ ਲੈ ਕੇ ਆਉਂਦਾ ਗੁਰੂ ਨਾਨਕ ਦੇ ਇੱਥੇ ਦੁਆਰ ਤੇ, ਉਹ ਆਸਾਂ ਪੂਰੀਆਂ ਹੁੰਦੀਆਂ ਇੱਥੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਗੁਰਦੁਆਰਾ ਸ਼੍ਰੀ ਕੋਠੜੀ ਸਾਹਿਬ SULTANPUR LODHI ਦੇ ਇਤਿਹਾਸਿਕ ਗੁਰੂ ਘਰਾਂ ਚੋਂ ਇੱਕ ਹੈ ਅਤੇ ਇਸ ਗੁਰਦੁਆਰੇ 'ਚ ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੋਦੀ ਖਾਨੇ ਦੇ ਮਲਿਕ ਦੌਲਤ ਖਾਨ ਲੋਧੀ ਵੱਲੋਂ ਅਨਾਜ ਲੁਟਾਏ ਜਾਣ ਦੇ ਆਰੋਪ 'ਚ ਹਿਸਾਬ ਕਿਤਾਬ ਕਰਨ ਦੇ ਲਈ ਨਜ਼ਰਬੰਦ ਕੀਤਾ ਗਿਆ ਸੀ, ਕਿਉਂਕਿ ਕੁਝ ਈਰਖਾਲੂ ਲੋਕਾਂ ਵੱਲੋਂ ਨਵਾਬ ਦੌਲਤ ਖਾਨ ਨੂੰ ਭੜਕਾ ਕੇ ਕਿਹਾ ਗਿਆ ਕਿ ਨਾਨਕ ਮੋਦੀ ਖਾਨਾ ਲੁੱਟ ਰਿਹਾ ਤੇ ਲੋਕਾਂ ਨੂੰ ਵੱਧ ਤੋਲ-ਤੋਲ ਕੇ ਸਮਾਨ ਦੇ ਰਿਹਾ। ਪਰ ਗੁਰੂ ਦੇ ਮਹਿਮਾ ਐਸੀ, ਜਦੋਂ ਹਿਸਾਬ ਮੁਕੰਮਲ ਕੀਤਾ ਗਿਆ ਤਾਂ ਹਿਸਾਬ ਕਿਤਾਬ ਦੇ ਵਿੱਚ ਵਾਧਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਇੱਥੇ ਉਹ ਖਾਲੂ ਲੋਕ ਸ਼ਰਮਿੰਦਾ ਹੋਏ। ਉੱਥੇ ਨਵਾਬ ਖਾਨ ਦੌਲਤ ਖਾਨ ਨੂੰ ਵੀ ਸ਼ਰਮਸ਼ਾਰ ਹੋਣਾ ਪਿਆ। ਨਵਾਬ ਵੱਲੋਂ ਮੁੜ ਤੋਂ ਗੁਰੂ ਸਾਹਿਬ ਨੂੰ ਹੱਟ ਚਲਾਉਣ ਲਈ ਬੇਨਤੀ ਕੀਤੀ ਗਈ, ਪਰੰਤੂ ਗੁਰੂ ਸਾਹਿਬ ਨੇ ਮੋਦੀ ਖਾਨੇ 'ਚ ਨੌਕਰੀ ਛੱਡ ਦਿੱਤੀ। ਉਹ ਅਕਾਲ ਪੁਰਖ ਦੀ ਜ਼ਿੰਦਗੀ 'ਚ ਲੀਨ ਹੋ ਗਏ, ਜਿਸ ਤੋਂ ਬਾਅਦ ਨਵਾਬ ਖੁਦ ਗੁਰੂ ਸਾਹਿਬ ਦੀ ਸ਼ਰਨ 'ਚ ਆ ਗਿਆ। ਅੱਜ ਵੀ ਇਸ ਗੁਰੂ ਘਰ 'ਚ ਉਹ ਕੋਠੜੀ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਪਾਸੋਂ ਹਿਸਾਬ ਕਿਤਾਬ ਲਏ ਜਾਣ ਦੌਰਾਨ ਨਜ਼ਰਬੰਦ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ, ਗੁਰੂ ਸਾਹਿਬ SULTANPUR LODHI ਵਿਖੇ ਆਪਣੀ ਭੈਣ ਬੇਬੇ ਨਾਨਕੀ ਜੀ ਦੇ ਕੋਲ ਰਹਿੰਦੇ ਸਨ। ਬੇਬੇ ਨਾਨਕੀ ਜੀ ਦੇ ਪਤੀ ਭਾਈਆ ਜੋ ਰਾਮ ਦੌਲਤ ਖਾਨ ਦੇ ਸ਼ਾਹੀ ਦਰਬਾਰ 'ਚ ਉੱਚ ਅਹੁਦੇ ਤੇ ਕੰਮ ਕਰਦੇ ਸਨ ਤੇ ਉਹਨਾਂ ਦੀ ਪ੍ਰੇਰਣਾ ਸਦਕਾ ਹੀ ਗੁਰੂ ਸਾਹਿਬ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਕੰਮ ਕਰਦੇ ਸਨ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਸੁਸ਼ੋਭਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕੋਠੜੀ ਸਾਹਿਬ ਹੈ, ਜਿੱਥੇ ਕਿ ਮਹਾਰਾਜ ਦਾ ਹਿਸਾਬ ਕਿਤਾਬ ਹੋਇਆ। ਜਦੋਂ ਮਹਾਰਾਜ ਨੇ 13 13 ਤੋਲ ਕੇ ਅਨੇਕਾਂ ਗਰੀਬਾਂ ਲੋੜਵੰਦਾਂ ਨੇ ਝੋਲੀਆਂ ਭਰੀਆਂ, ਤਾਂ ਕੁਝ ਈਰਖਾਲੂ ਲੋਕਾਂ ਵੱਲੋਂ ਮਹਾਰਾਜ ਸ਼ਿਕਾਇਤ ਨਵਾਬ ਦੌਲਤ ਖਾਨ ਪਾਸ ਕੀਤੀ ਗਈ। ਜੋ ਹਿਸਾਬ ਕਿਤਾਬ ਕੀਤਾ ਗਿਆ ਤੇ ਮਹਾਰਾਜ ਦਾ ਪਹਿਲੀ ਵਾਰ 135 ਰੁਪਏ ਵੱਧ ਨਿਕਲੇ, ਦੂਸਰੀ ਵਾਰ 321 ਰੁਪਏ ਵੱਧ ਨਿਕਲੇ, ਲਾਸਟ ਹਿਸਾਬ ਕਿਤਾਬ ਵਿੱਚ 760 ਰੁਪਏ ਮਹਾਰਾਜ ਦਾ ਵਾਧਾ ਨਿਕਲਿਆ। ਔਰ ਇੱਥੇ ਵਾਧਾ ਹੋਇਆ ਮਹਾਰਾਜ ਦਾ। ਇੱਥੇ ਪਾਵਨ ਪਵਿੱਤਰ ਜਗ੍ਹਾ ਵੀ ਹੈ ਜਿੱਥੇ ਕਿ ਮਹਾਰਾਜ ਨੂੰ ਰੱਖਿਆ ਗਿਆ ਸੀਗਾ। ਬਹੁਤ ਹੀ ਉਤਸ਼ਾਹਪੂਰਨ ਮਤਲਬ ਜੋ ਹੈ ਇਸ ਟਾਈਮ ਮਾਹੌਲ ਚਾਲ ਹੈ। ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਗੁਰਦੁਆਰਾ ਬੇਰ ਸਾਹਿਬ ਔਰ ਨਾਲ ਲੱਗਦੇ ਜੋ ਇਤਿਹਾਸਕ ਸਥਾਨ ਹਨ, ਉੱਥੇ ਹਾਜ਼ਰੀਆਂ ਭਰ ਰਹੀਆਂ ਹਨ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਗੁਰਦੁਆਰਾ ਕੋਠੜੀ ਸਾਹਿਬ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਔਰ 556 ਗੁਰੂ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਆ ਰਿਹਾ, ਉਹਦੀਆਂ ਲੱਖ ਲੱਖ ਵਧਾਈਆਂ ਸਮੂਹ ਸੰਗਤ ਨੂੰ, ਪੰਜਾਬ ਦੀ ਨੂੰ, ਬਾਹਰਲੀਆਂ ਨੂੰ, ਸਾਰਿਆਂ ਨੂੰ ਇਸ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਇਹ ਜੋ ਸਥਾਨ ਆ ਗੁਰਦੁਆਰਾ ਕੋਠੜੀ ਸਾਹਿਬ, ਇੱਥੇ ਗੁਰੂ ਨਾਨਕ ਸਾਹਿਬ ਦੇ ਜਦੋਂ ਬੇਬੇ ਨਾਨਕੀ ਜੀ ਨੇ ਉਹਨਾਂ ਨੂੰ ਇੱਥੇ ਸੁਲਤਾਨਪੁਰ ਲਿਆਂਦਾ ਤੇ ਮੋਦੀ ਖਾਨੇ ਦੇ ਵਿੱਚ ਉਹਨਾਂ ਨੂੰ ਮੋਦੀ ਦੀ ਨੌਕਰੀ ਮਿਲੀ, ਤੇ ਉਹਨਾਂ ਨੇ 13 13 ਤੋਲ ਕੇ ਜਦੋਂ ਮਹਾਰਾਜ ਨਾਲ ਲਿਵ ਲੱਗ ਜਾਂਦੀ ਸੀ, ਉਦੋਂ ਉਹਨਾਂ ਨੇ 13 13 13 13 ਕਰਦੇ ਰਹੇ। ਉਹ 13 ਦੇ ਨਾਲ ਕਈਆਂ ਗਰੀਬਾਂ ਨੂੰ, ਅਨੇਕਾਂ ਲੋੜਵੰਦਾਂ ਨੂੰ ਜੋ ਅਨਾਜ ਜਾਂ ਜੋ ਵੀ ਚੀਜ਼ ਉਸ ਵਕਤ ਦੀ ਦਿੰਦੇ ਸੀ, ਉਹ ਦੇਈ ਜਾਂਦੇ ਸੀ। ਵਿੱਚ ਕਈ ਈਰਖਾ ਕਰਨ ਵਾਲੇ ਲੋਕ ਸੀਗੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਸ਼ਿਕਾਇਤ ਕਰ ਦਿੱਤੀ ਵੀ ਇਹ ਮੋਦੀ ਖਾਨਾ ਲੁਟਾਈ ਜਾਂਦੇ ਆ। ਔਰ ਉਸ ਵਕਤ ਦੇ ਨਵਾਬ ਨੇ, ਦੌਲਤ ਖਾਨ ਨੇ, ਇੱਥੇ ਹਿਸਾਬ ਕਿਤਾਬ ਗੁਰੂ ਸਾਹਿਬ ਨੂੰ ਬੰਦ ਕੋਠੜੀ 'ਚ ਕਰਕੇ ਹਿਸਾਬ ਕਿਤਾਬ ਉੱਥੇ ਚੈੱਕ ਕਰਾਇਆ ਸੀਗਾ ਗੁਰਦੁਆਰਾ ਹੱਟ ਸਾਹਿਬ। ਤੇ ਉੱਥੇ ਵੱਟੇ ਵੀ ਪਏ ਆ ਮਹਾਰਾਜ ਦੇ, ਜਿਹਨਾਂ ਨਾਲ ਉਹ ਤੋਲਦੇ ਹੁੰਦੇ ਸੀ। ਤੇ ਉਹ ਜਦੋਂ ਹਿਸਾਬ ਕਿਤਾਬ ਕੀਤਾ ਸਾਰਾ, ਉਹ ਵਾਧਾ ਨਿਕਲਿਆ। ਉਸ ਵਕਤ ਦਾ ਜੋ ਕਰੰਸੀ ਸੀ, ਉਹਨੂੰ ਬਹੁਤ ਸੈਂਕੜਿਆਂ 'ਚ ਵਾਧਾ ਨਿਕਲਿਆ। ਔਰ ਇਸ ਤੋਂ ਬਾਅਦ ਇਹ ਜਗ੍ਹਾ ਜਿਹੜੀ ਆ ਬਹੁਤ ਇਤਿਹਾਸਕ ਜਗ੍ਹਾ ਬਣ ਗਈ। ਇੱਥੇ ਸਾਡੇ ਵਪਾਰੀ ਲੋਕ ਹਰੇਕ ਤਰ੍ਹਾਂ ਦੀਆਂ ਮੰਗਾਂ ਲੈ ਕੇ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੁੰਦੇ ਆ ਔਰ ਕਾਰੋਬਾਰ ਦੀ ਬਹੁਤ ਤਰੱਕੀ ਹੁੰਦੀ ਆ। ਔਰ ਕਈਆਂ ਦੇ ਘਰਾਂ ਦੇ ਵਿੱਚ ਕੋਈ ਬੱਚਿਆਂ ਦੀ ਜਾਂ ਹੋਰ ਕਿਸੇ ਕਿਸਮ ਦੀ ਵੀ ਕੋਈ ਆਸ਼ਾ ਲੈ ਕੇ ਆਉਂਦਾ ਗੁਰੂ ਨਾਨਕ ਦੇ ਇੱਥੇ ਦੁਆਰ ਤੇ, ਉਹ ਆਸਾਂ ਪੂਰੀਆਂ ਹੁੰਦੀਆਂ। ਇੱਥੇ ਕੋਈ ਐਸੀ ਗੱਲ ਨਹੀਂ ਗੀ। ਸਾਡੇ ਜਿਹੜੇ ਵਪਾਰੀ ਲੋਕ, ਸਾਡੇ ਹਿੰਦੂ ਵੀਰ ਭਰਾ ਸਾਡੇ, ਉਹ ਵੀ ਸਾਰੇ ਆਉਂਦੇ ਆ ਔਰ ਗੁਰਸਿੱਖ ਵੀ ਆਉਂਦੇ ਆ ਔਰ ਸਾਰਿਆਂ ਦੀਆਂ ਇੱਥੇ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਅਰਦਾਸ ਹੁੰਦੀ ਆ, ਪਾਠ ਹੁੰਦੇ ਆ ਸਵੇਰੇ ਸ਼ਾਮ ਔਰ ਉਹ ਆਪਣੀ ਹਾਜ਼ਰੀ ਲਵਾ ਕੇ ਜਾਂਦੇ ਆ। ਔਰ ਇਹ ਬਹੁਤ ਇਤਿਹਾਸਕ ਜਗ੍ਹਾ ਹੈ ਔਰ ਇੱਥੇ ਹਰੇਕ ਤਰ੍ਹਾਂ ਦਾ ਵਾਹਿਗੁਰੂ ਕਿਰਪਾ ਕਰੇ, ਸਾਰਿਆਂ ਦੀਆਂ ਮੰਗਾਂ ਆਸਾਂ ਪੂਰੀਆਂ ਹੁੰਦੀਆਂ।